ਸੀ ਬਾਈ ਨੰਬਰ ਪਲੇਟ ਕਾਦੀ ਗਈ ਏ ਜਿਹੜੀ ਗੱਡੀ ਦੇ ਨਾਲ ਹਾਸਾ ਆਇਆ ਸੀ ਆਪਣਾ ਬਲਵੀਰ ਸਿੰਘ ਕਿੱਥੋਂ ਦੇ ਰਹਿਣ ਵਾਲੇ ਜੀ ਹਰਸ਼ਾ ਸ਼ਿਨਾ ਉੱਚਾ ਗਲਾ ਅੱਜ ਅੱਜ ਕੀ ਗੱਲ ਹੋਈ ਭਰਾ ਘਟਾ ਅਸੀਂ ਆ ਰਹੇ ਸੀ ਤੇ ਅੱਗੇ ਅੱਗੇ ਭਰਾ ਦੀ ਬਾਈ ਕੇ ਸੀ ਪਿੱਛੇ ਮੇਰੀ ਬਾਈ ਕੇ ਸੀ ਉੱਚੇ ਤੁਹਾਡੀ ਹੀ ਹਾਂਜੀ ਅੱਛਾ ਤੇ ਆਪਣੇ ਧਿਆਨ ਜਾ ਰਹੇ ਇੱਕ ਬਹੁਤ ਤੇਜ਼ ਰਫਤਾਰ ਗੱਡੀ ਆਈ ਕ੍ਰੀਸ ਕੇ 100 150 ਦੇ ਕਰੀਬ ਕ੍ਰੀਸ ਕੇ ਖੜਿਆ ਹੁੰਨੇ ਤੇ ਮੌਕੇ ਤੇ ਹੀ ਉਹਨਾਂ ਦੀ ਡੈਥ ਹੋ ਗਈ ਲਾਗੇ ਹੀ ਹਸਪੀਟਲ ਸੀਗਾ ਇੱਥੇ ਲਿਆਂਦਾ ਇਹਨਾਂ ਨੇ ਕਿਹਾ ਕਿ ਡੈਥ ਡੈਥ ਹੋ ਗਈ ਗੱਡੀ ਦੀ ਕਿੰਨੀ ਕ ਸਪੀਡ ਹੈਗੀ ਗੱਡੀ ਦੀ ਸਪੀਡ ਤਾਂ ਬਹੁਤ ਹੀ ਕੰਮ ਤੇ ਆ ਰਹੇ ਹੋ ਕਿਰਾ ਦਾ ਹਾਂਜੀ ਕੰਮ ਕਾਦਾ ਕੰਮ ਕਰਦਾ ਜੈਫਟੋ ਦੇ ਵਿੱਚ ਡਿਲੀਵਰੀ ਬੋਏ ਕੀ ਨਾਮ ਜੀ ਕੁਲਵੀਰ ਸਿੰਘ ਜੀ ਕਿਹੜੇ ਪਿੰਡ ਰਹਿੰਦਾ ਏ ਵੀ ਉੱਥੇ ਹੀ ਰਹਿੰਦਾ ਰਾਇਆ ਹਾਂ ਜੀ ਕਿੰਨੇ ਬੱਚੇ ਬੱਚੇ ਨਹੀਂ ਹੈ ਹਲੇ ਵਿਆਹ ਹੈ ਹਾਂ ਤੇ ਹੁਣ ਕੰਡੀਸ਼ਨ ਕੀ ਡੈਥ ਹੋ ਗਈ ਆ ਡੈਥ ਹੋ ਗਈ ਪੂਲ ਸਹੀ ਮੌਕੇ ਤੇ ਹਾਂ ਜੀ ਆ ਜੀ ਕਾਰਵਾਈ ਕਰ ਰਹੀ ਹਾਂ ਜੀ ਉਹਨਾਂ ਕਿਹਾ ਵਾ ਕਿ ਅਸੀਂ ਆਪਣੇ ਵੱਲੋਂ ਜੋ ਵੀ ਬੰਦੀ ਕਾਰਵਾਈ ਕਰਾਂਗੇ ਤੁਸੀਂ ਨਾ ਲੱਗੇ ਜਿਹੜੇ ਗੱਡੀ ਦੇ ਵਿੱਚ ਕਿੰਨੇ ਬੰਦੇ ਸਵਾਰ ਹੈਗੇ ਦੋ ਬੰਦੇ ਉਹ ਭੱਜ ਗਏ ਹਾਂ ਜੀ ਗੱਡੀ ਛੱਡ ਕੇ ਇੱਥੋਂ ਗੱਡੀ ਰੇਡ ਕੇ ਲੈ ਕੇ ਗਏ ਫੇ ਅਹੀਂ ਤੇ ਆਪਣੇ ਭਰਾ ਨੂੰ ਸਾਹਮ ਕੇ ਨਾਲ ਹੋਰ ਵੀ ਇਹਨਾਂ ਦੇ ਨਾਲ ਦੇ ਸਾਥੀ ਨੰਗਰੇ ਉਹਨਾਂ ਨੇ ਵੀ ਆਣ ਕੇ ਦੇ ਮਿੰਟੋ ਮਿੰਟ ਹਸਪੀਟਲ ਲਿਆਂਦਾ ਮੈਂ ਕਿ ਗੱਡੀ ਨਹੀਂ ਤੇਜ਼ ਬੱਜੀ ਗੱਡੀ ਮੁੜ ਕੇ ਸਟਾਰਟ ਨਹੀਂ ਹੋਈ ਜਨਾ ਕੋ ਗੱਡੀ ਰੇਡ ਕੇ ਲੈ ਕੇ ਗਏ ਉਹ ਜਦੋਂ ਅਸੀਂ ਆਪਣੇ ਭਰਾ ਨੂੰ ਇੱਥੇ ਲੈ ਕੇ ਆ ਗਏ ਨਾ ਤੇ ਉਹ ਮੌਕੇ ਤੇ ਰੇਡ ਕੇ ਲੈ ਗਏ ਗੱਡੀ ਫੇਰ ਜਦੋਂ ਸਾਡੇ ਸਾਥੀ ਆਏ ਕੰਪਨੀ ਵਾਲੇ ਕੀ ਆ ਕੰਮ ਹੋ ਗਿਆ ਵਾ ਤੇ ਫੇਰ ਉਹਨਾਂ ਨੂੰ ਜਾ ਕੇ ਘੇਰਿਆ ਮੌਕੇ ਤੇ ਫੇਰ ਉਹ ਭੱਜਨ ਚ ਕਾਮਯਾਬ ਹੋਏ ਗੱਡੀ ਕਾਬੂ ਕਰ ਲਈ ਗੱਡੀ ਉੱਥੇ ਹੀ ਲੱਗੀ ਆ ਹੁਣ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ ਵੇਖੋ ਸਾਡਾ ਭਰਾ ਚਲ ਗਿਆ ਵਾ ਉਹ ਤੇ ਵਾਪਸ ਨਹੀਂ ਆ ਸਕਦਾ ਬਾਕੀ ਜੋ ਵੀ ਉਹਨਾਂ ਤੇ ਦੋਸ਼ੀਆਂ ਤੇ ਇੱਕ ਭੰਦੀ ਕਾਰਵਾਈ ਕੀਤੀ ਜਾਵੇ ਹਾਂਜੀ ਭਾਈ ਕੀ ਨਾਮ ਤੇ ਆਪਣਾ ਮੇਰਾ ਨਾਮ ਦਲਜੀਤ ਸਿੰਘ ਹੈ ਜੀ ਕਿੱਥੋਂ ਦੇ ਰਹਿਣ ਵਾਲੇ ਜੀ ਮੈਂ ਬਟਾਲੇ ਰਹਿਣ ਵਾਲਾ ਜੀ ਅੱਜ ਭਾਈ ਇੱਥੇ ਕੀ ਹੋਇਆ ਇੱਥੇ ਭਾਈ ਸੁਰੇ ਮੈਂ ਆਇਆ ਹੀ ਆਈਂ ਇਕੱਠੇ ਕੰਮ ਕਰਦੇ ਆ ਇਹਦੇ ਜੈਪਟਰ ਸਟੋਰ ਤੇ ਮੈਂ ਜਿਹੜਾ ਅੱਗੇ ਸੁਰੇ ਵੇਖਿਆ ਤੇ ਜੈਪਟਰ ਸਟੋਰ ਇਹਦੇ ਜੈਕਟ ਭਾਈ ਮੈਂ ਮੁੰਡਾ ਦਾ ਆਪਣਾ ਹੀ ਆ ਜਾ ਗਏ ਮੈਂ ਵੇਖਿਆ ਲਾਇਆ ਨੂੰ ਮੈਂ ਯਾਨੀ ਕਿ ਮੁੰਡਾ ਡੈੱਡ ਹੋ ਗਿਆ ਇਹਨਾਂ ਮੈਂ ਤਾਂ ਬਸ ਸਟੋਰ ਤੇ ਗਿਆ ਆਪਣੇ ਨਾਲ ਹੋਰ ਦੋ ਤਿੰਨ ਮੁੰਡੇ ਲਿਆਂਦੇ ਇੱਥੋਂ ਅਗੇ ਨੂੰ ਚੁੱਕਿਆ ਹਸਪੀਟਲ ਕਿਹਾ ਬੰਦੇ ਇੱਥੇ ਖੜੇ ਹੀ ਉਹ ਕਹਿੰਦੇ ਗੱਡੀ ਵਾਲਾ ਰੇਡ ਕੇ ਗੱਡੀ ਕੰਡਿਆ ਇੱਕ ਨਾਲ ਜਿਹੜਾ ਸੀ ਇੱਕ ਹੋਰ ਉਹ ਨਾਲ ਇੱਥੇ ਆ ਗਿਆ ਕਿਹੜੀ ਗੱਡੀ ਦੇ ਨਾਲ ਐਕਸੀਡੈਂਟ ਹੋਇਆ ਟ੍ਰੇਟਾ ਗੱਡੀ ਨੇ ਨਾਲ ਠੀਕ ਹੈ ਹਾਂਜੀ ਉਹ ਜਿਹੜਾ ਉੱਥੇ ਬੰਦਾ ਸੀ ਘੇੜਿਆ ਸੀ ਉਹ ਉੱਥੋਂ ਹੀ ਫਰਾਰ ਹੋ ਗਿਆ ਇੱਕ ਹੋਰ ਗੱਡੀ ਆਈ ਉਹਨੂੰ ਭਾਗੇ ਲੈ ਗਈ ਨਾਲ ਉਸ ਟਾਈਮ ਜਿਹੜਾ ਇੱਥੇ ਹਸਪੀਟਲ ਆਇਆ ਸੀ ਉਹ ਵੀ ਇੱਥੋਂ ਫਰਾਰ ਹੋ ਗਿਆ ਨਟ ਗਿਆ ਉਸੇ ਟਾਈਮ ਹੀ ਉਹ ਵੀ ਗੱਡੀ ਵਾਲਾ ਕੋਈ ਬੰਦਾ ਕਾਬੂ ਆ ਨਹੀਂ ਕੋਈ ਨਹੀਂ ਕਾਬੂ ਆ ਦੋਨੇ ਨਟ ਗਏ ਜੀ ਕਿੰਨੇ ਵਜੇ ਕਿੰਨੇ ਵਜੇ ਹੋਇਆ ਇਹ ਭਾਈ ਹੈਗਾ ਜੇ 6:30 ਵਜੇ ਦਾ ਟਾਈਮ ਮੁੰਡੇ ਦੀ ਉਮਰ ਕਿੰਨੀ ਹੈ ਮੁੰਡੇ ਦੀ 23-24 ਸਾਲ ਉਮਰ ਜੇ ਉਹਦਾ ਰਹਿਣ ਵਾਲਾ ਜੀ ਇਹ ਭਾਈ ਸੀਨੀਅਰ ਆ ਰਹਿਣ ਵਾਲਾ ਜੀ ਕਿਹੜੀ ਜਗ੍ਹਾ ਤੇ ਜਾ ਰਿਹਾ ਸੀ ਭਜੀ ਇਹ ਭਾਈ ਜੈਪਟੋ ਸਟੋਰ ਯੂਕੇ ਪੈਲਸ ਦੇ ਅੰਦਰ ਆ ਉੱਥੇ ਆਡਰ ਲੈ ਕੇ ਜਾ ਰਿਹਾ ਸੀ ਨਹੀਂ ਜੀ ਆਈ ਆਈ ਡਿਊਟੀ ਆਏ ਹਾਂ ਇਹ ਡਿਊਟੀ ਤੇ ਆ ਰਿਹਾ ਹਾਂ ਜੀ ਤੇ ਭਾਜੀ ਔਨ ਡਿਊਟੀ ਐਕਸੀਡੈਂਟ ਆ ਕੇ ਲਈ ਅਣਕੀਲੀ ਕਿਹਦੀ ਲੱਗਦੀ ਹੈ ਭਾਈ ਮੰਨ ਲਓ ਆਹ ਰੋਡ ਕ੍ਰ ਗੱਡੀ ਵਾਲਾ ਕਿੰਨੀ ਸਪੀਡ ਤੇ ਜਿਹਦੇ 에ਅਰ ਬੈਗ ਟਿਕਾ ਖੁੱਲ ਗਏ ਆ ਅੱਛਾ ਘਟੋ ਘਟ 180 ਦੀ ਸਪੀਡ ਤੇ ਗੱਡੀ ਭਾਈ ਜੇ ਜਰਾ ਮਨੋਂ ਗੱਡੀ ਮਾਰੀ ਗੱਡੀ ਮਲੀ ਹੋ ਜਾ ਕੇ ਹਾਲਤ ਦੇਖੋ ਤੇ ਮੋਰਸਲ ਦੀ ਦੋ ਤਿੰਨ ਟੋਟੇ ਹੋਏ ਪਏ ਮੋਰਸਲ ਦੇ ਤਾਂ ਪੁਲਿਸ ਨੇ ਕੰਪਲੀਟ ਕੀਤੀ ਗਈ ਤਾਂ ਪੁਲਿਸ ਆ ਕੇ ਕੀਤੀ ਕੰਪਲੀਟ ਕੀਤੀ ਗਈ ਮੋਰਸਲ ਆਈ ਮੌਕੇ ਤੇ ਆਪਣੀ ਕਾਰਵਾਈ ਕੰਢੀ ਆ ਆਏ ਉਹਨਾਂ ਨੇ ਆਪਣੀ ਐਫਆਰ ਦਰਜ ਕਰਨੀ ਹੈ ਕਿਤੇ ਕੜਕੇ ਮੁਰਕੇ ਉਸ ਤੋਂ ਬਾਅਦ ਪੋਸਟਮਾਰਮ ਹੋਏਗਾ ਤਾਂ ਫਿਰ ਅਗਲੀ ਕਾਰਵਾਈ ਤੋਂ ਚੱਲੂ ਹੋਏਗੀ ਬੜੇ ਮੌਕੇ ਤੇ ਆਗੇ ਸੀ ਬਾਈ ਮਹਾਰਾਜ ਸਰ ਮੌਕੇ ਤੇ ਲੜਕੇ ਦੇ ਪਰਿਵਾਰ ਵਾਲਿਆਂ ਨੂੰ ਸੂਚਿਤ ਕੀਤਾ ਹਾਂਜੀ ਸਰ ਉਸ ਪਰਿਵਾਰ ਨੂੰ ਸੂਚਿਤ ਕੀਤਾ ਉਹ ਵੀ ਉਸੇ ਟਾਈਮ ਆ ਗਏ ਜੀ ਇਹ ਪਤਾ ਲੱਗਾ ਕੋਈ ਗੱਡੀ ਜਿਹੜਾ ਚਲਾ ਰਹੇ ਸੀ ਕਿੱਥੋਂ ਹੋ ਜਾਣਾ ਮਾਲ ਸੀ ਕੋਈ ਨਹੀਂ ਸਰ ਉਹ ਜਹੀ ਕੋਈ ਨਹੀਂ ਪਤਾ ਲੱਗਾ ਨੰਬਰ ਲੋਕਲ ਸੀ ਜਾਂ ਨੰਬਰ ਲੋਕਲ ਨਹੀਂ ਹੈਗਾ ਜੀ ਨੰਬਰ ਹੈਗਾ ਜੀ ਪੀਵੀ 733 ਦਾ ਨੰਬਰ ਜੇ ਠੀਕ ਹੈ ਭਾਈ ਸਾਇਆ ਗੜੀ ਜਗ੍ਹਾ ਤੇ ਹੋਇਆ ਜੀ ਸਰ ਲੇਵਰ ਚੌਂਕ ਦੇ ਨੇੜੇ ਹੋਇਆ ਵਾ ਜੀ ਜਿਸ ਲੜਕੀ ਇਹਦਾ ਨਾਮ ਆਪਣੇ ਉਮਰ ਹੈਗੀ ਹੈ 25 ਸਾਲ ਕੀ ਨਾਮ ਇਹਦਾ ਕੁਲਵੀਰ ਸਿੰਘ ਤੇ ਸਰ ਉਹ ਕਿੱਥੋਂ ਆ ਰਿਹਾ ਸੀ ਇਹ ਆਪਣੇ ਇਹਨਾਂ ਦੇ ਬ੍ਰਦਰ ਦੇ ਦਸਰਬਾਬ ਕੇ ਆਪਣੇ ਪਿੰਡੋਂ ਡਿਊਟੀ ਤੇ ਆ ਰਿਹਾ ਸੀਗਾ ਤੇ ਤੋਂ ਇਹਦਾ ਲੈਕਚਰ ਦੇ ਉਹਦੇ ਪਾਸੇ ਇੱਕ ਤੱਤਰਾ ਹੋਰ ਹੈ ਇਹਨਾਂ ਦਾ ਜਿੱਥੋਂ ਇਹ ਸਪਲਾਈ ਕਰਦੇ ਆ ਸਮਾਨ ਦੀ ਲੜਕੇ ਦੀ ਕੰਡੀਸ਼ਨ ਕਰਦੇ ਨੇ ਅੱਜ ਇਹ ਇਹ ਨਾਨੇ ਮੁਰਕੇ ਫਿਰ ਜਦੋਂ ਮੌਕੇ ਤੇ ਆ ਕੇ ਨੂੰ ਹਸਪੀਟਲ ਲਿਆਂਦਾ ਤੇ ਉਹਨਾਂ ਡਾਕਟਰਾਂ ਨੇ ਕਿਹਾ ਕਿ ਤੇ ਮੌਕੇ ਤੇ ਹੀ ਡੱਟ ਹੋ ਗਈ ਸੀ ਕਿਸੇ ਗੱਡੀ ਗੱਡੀ ਕਬਜ਼ੇ ਚ ਲੈ ਲਈ ਆ ਹਾਂ ਗੱਡੀ ਲੱਗੀ ਆਈ ਅੱਗੇ ਤੇ ਗੱਡੀ ਜਿੰਨਾ ਦੀਗੀ ਉਹਨਾਂ ਦੀ ਕੋਈ ਪਤਾ ਲੱਗਾ ਕੋ ਵੈਰੀਫਾਈ ਕਰ ਰਹੇ ਆ ਕਰਕੇ ਤੇ ਫਿਰ ਅਗਲੀ ਜਿਹੜੀ ਕਾਰਵਾਈ ਅਮਲ ਵਿੱਚ ਲੈ ਲਵਾਂਗੇ ਗੱਡੀ ਲੋਕਲ ਨੰਬਰ ਬੀਬੀ 40 ਨੰਬਰ ਹੈ ਸਰ ਕੋ ਲੋਕ ਲਾ ਕੇ ਚਾਹ ਲੋਕ ਕਾਡ ਪੁੱਛਿਆ ਕਿ ਗੱਡੀ ਵਾਲਾ ਤੇ ਸੀ ਕੀ ਕਾਰਨ ਸੀ ਜੀ ਗੱਡੀ ਦੇ ਹਾਸੇ ਦਾ ਕਾਰਨ ਕੀ ਸੀ ਕੋਈ ਗੱਡੀ ਤੇਜ਼ ਹੈ ਗਈ ਸੀ ਜ਼ਿਆਦਾ ਗੱਡੀ ਇਧਰੋਂ ਹੀ ਆ ਰਹੀ ਸੀ ਵੀ 에어ਪੋਰਟ ਤੋਂ ਉਸ ਟਾਈਮ ਤੇ ਤੇ ਜਿਸ ਟਾਈਮ ਹੋਈ ਆ ਇਹ ਘਟਨਾ ਹੋਈ ਆ ਉਸ ਟਾਈਮ ਤੇ ਤੁਹਾਨੂੰ ਪਤਾ ਹੀ ਆ ਵੀ ਸੜਕ ਤੇ ਕਿੱਡੀ ਕਹਾਵਾ ਜਾਈ ਹੁੰਦੀ ਸਰ ਕੋ ਨਸ਼ਾ ਵੀ ਹਲੇ ਦੁਕਾਨਾਂ ਤੋਂ ਕੋਨਾ ਬੰਦ ਨੇ ਉਹ ਤਾਂ ਸਾਹਮਣੇ ਆਉਣ ਤੇ ਪਤਾ ਲੱਗੇਗਾ ਕਿ ਕਿ ਕਿੰਨੇ ਜਣੇ ਗਏ ਗੱਡੀ ਦੇ ਵਿੱਚ ਕੁਝ ਆਲੇ ਦੁਆਲੇ ਲੋਕਾਂ ਨੇ ਦੱਸਿਆ ਹੋਣਾ ਤੇ ਲਾਲੇ ਇਹਨਾਂ ਦੇ ਦੱਸਣ ਮੁਤਾਬਕ ਤੇ ਦੋ ਜਣੇ ਸੀ ਦੋ ਜਣੇ ਫਰਨ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਕਾਰਵਾਈ ਆਪਾਂ ਕਾਨੂੰਨ ਜੋ ਬੰਦੀ ਹੈ ਜੀ ਕਰਾਂਗੇ